ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੰਦੀਪ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਪਿੰਡ ਲੋਹਕੇ ਦੇ ਵਿੱਚ ਹੀ ਵੀਰ ਹੋਣਾ ਦਾ ਫਾਰਮ ਆ, ਸੇਲ ਪਰਚੇਜ ਦਾ ਕੰਮ ਆ ਖਾਸ ਤੌਰ ਤੇ, ਠੀਕ ਆ ਜੀ। ਸੋ ਜਿਹੜੇ ਆਪਣੇ ਨਾਲ ਸੱਜਣ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਸੋ ਪੱਟੀ ਤੋਂ ਕੋਈ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਕੈਰੋਂ ਪਿੰਡ ਬਿਲਕੁਲ ਲਾਗੇ ਆ, ਠੀਕ ਆ ਜੀ। ਤੇ ਇੱਥੇ ਆਣ ਕੇ ਮੇਰਾ ਭਰਾ, ਜਿਹੜੇ ਅੱਜ ਆਪਾਂ ਤੁਹਾਨੂੰ ਨਗ ਦਿਖਾਉਣੇ ਆ, ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਇੱਥੇ ਆਣ ਕੇ ਤਸੱਲੀ ਕਰ ਲਿਆ ਜੇ। ਮਾਲ ਸੰਦੀਪ ਸਿੰਘ ਹੁਣਾਂ ਦੇ ਕੋਲ ਰੂਟੀਨ ਦੇ ਵਿੱਚ ਆਇਆ ਗਿਆ ਰਹਿੰਦਾ। ਜ਼ਿਆਦਾਤਰ ਮੱਝਾਂ ਝੋਟੀਆਂ ਵੀਰ ਹੁਣੀ ਖਰੀਦਦਾਰੀ ਕਰਦੇ ਆ ਸਟਾਰਟਿੰਗ ਤੋਂ ਹੀ। ਬਾਕੀ ਵਹਿੜਾਂ ਵੀ ਤਕਰੀਬਨ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹੀਆਂ ਨੇ ਪਿਛਲੀਆਂ ਵੀਡੀਓ ਦੇ ਵਿੱਚ ਵੀ। ਅੱਜ ਆਪਾਂ ਤੁਹਾਨੂੰ ਜਿਹੜੀਆਂ ਚਾਰ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਪਲੂਣ ਪਹਿਲੇ ਸੂਬੇ ਤੋਂ ਲੈ ਕੇ ਤਕਰੀਬਨ ਕੋਈ ਤੀਜੇ ਸੂਬੇ ਤੱਕ ਜਿਹੜੀ ਮੱਝ ਅੱਜ ਆਪਾਂ ਤੁਹਾਨੂੰ ਦਿਖਾ ਦਾਂਗੇ ਇਸ ਕਿੱਲੇ ਤੋਂ। ਮਾਲ ਸਾਰਾ ਹੀ ਸੋਇਆ ਸੁਵਾਇਆ, ਇਸ ਵਕਤ ਕੁਝ ਕੁ ਬੌਲੇ ਦੇ ਵਿੱਚ ਨਗ ਨੇ, ਕੁਝ ਕੁ ਦੁੱਧ ਤੇ ਚੱਲਣ ਡਏ ਨੇ। ਪੂਰੀ ਗੱਲਬਾਤ ਕਰਾਂਗੇ। ਤਰੀਕ ਇਕੱਤੀ ਅਕਤੂਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਆ। ਸੋ ਬਾਕੀ ਪੂਰੀ ਮੇਰਾ ਵੀਰ ਗੱਲਬਾਤ ਆਪਾਂ ਕਰਦੇ ਆਂ ਵੀਰ ਸੰਦੀਪ ਸਿੰਘ ਹੁਣਾਂ ਦੇ ਨਾਲ। ਸੰਦੀਪ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਮਹਾਰਾਜ, ਹੋਰ ਸੁਣਾਓ ਠੀਕ ਠਾਕ?
ਹੋਰ ਸੰਦੀਪ ਠੀਕ ਠਾਕ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸ਼ੁਕਰ ਮਾਲਕ ਦਾ। ਲੈ ਵੀ ਸੰਦੀਪ ਵੀਰੇ, ਤਕਰੀਬਨ ਮੈਨੂੰ ਲੱਗਦਾ ਵੀ ਮਾਲ ਆਇਆ ਰਹਿੰਦਾ, ਇਸੇ ਤਰ੍ਹਾਂ ਹੀ ਮਾਲ ਵਿਕਦਾ ਰਹਿੰਦਾ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਵਿਕ ਜਾਂਦਾ ਜੀ।
ਹਾਂ, ਬਾਕੀ ਵੀਡੀਓ ਥੋੜਾ ਜਿਹਾ ਮਾਧਿਅਮ ਆਪਣਾ ਜਿਹੜਾ ਸੋਸ਼ਲ ਮੀਡੀਆ ਦੇ ਵੀ ਘੱਟ ਆਉਂਦੇ ਆ, ਵੀ ਥੋੜਾ ਮਹੀਨੇ ਡੇਢ ਡੇਢ ਮਹੀਨੇ ਦਾ ਫਰਕ ਪੈ ਜਾਂਦਾ, ਤੇ ਬਾਕੀ ਪਸ਼ੂ ਆਉਂਦੇ ਆ ਤੇ ਵਿਕੀ ਜਾਂਦੇ ਆ, ਠੀਕ ਆ।
ਹਾਂਜੀ ਹਾਂਜੀ, ਪੈ ਜਾਂਦਾ, ਵਿਕੀ ਜਾਂਦੇ ਆ।
ਲੈ ਵੀ ਸੰਦੀਪ ਵੀਰੇ, ਜ਼ਿਆਦਾਤਰ ਆਪਣੇ ਕੋਲ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਮੱਝਾਂ ਝੋਟੀਆਂ ਜ਼ਿਆਦਾ ਹੁੰਦੀਆਂ ਨੇ।
ਹਾਂਜੀ, ਪਹਿਲਣਾ ਦੂਜੀਆਂ ਝੋਟੀਆਂ ਖਾ ਤੀਜੇ ਸੂਏ ਤੱਕ ਮੱਝਾਂ ਹੁੰਦੀਆਂ ਆਪਣੇ ਤੋਂ।
ਆਪਾਂ ਪਿੱਛੇ ਜੇ ਇੱਕ ਅਪਡੇਟ ਦਿੱਤੀ ਸੀ, ਉਹਦੇ ਵਿੱਚ ਆਪਾਂ ਝੋਟੀਆਂ ਮੈਨੂੰ ਲੱਗਦਾ ਵੀ ਪਹਿਲਾਂ ਪਹਿਲਾਂ ਝੋਟੀਆਂ ਵਿਖਾਈਆਂ ਸੀ।
ਹਾਂਜੀ, ਪਹਿਲਣਾ ਝੋਟੀਆਂ ਉਹ ਆਪਣੇ ਮਹਿਤੇ ਦੇ ਏਰੀਏ ਦੇ ਬੰਦਿਆਂ ਨੇ ਲੈ ਲਈਆਂ, ਇਹ ਇੱਕੋ ਭੈਣ ਭਰਾ ਨੇ ਲੈ ਲਈਆਂ ਦੋਵੇਂ ਹੀ।
ਆਹ ਅੱਛਾ, ਦੋਵੇਂ ਝੋਟੀਆਂ, ਠੀਕ ਆ।
ਹਾਂਜੀ ਹਾਂਜੀ, ਦੋਵੇਂ ਹੀ।
ਸੋ ਮਾਲ ਇਹਨਾਂ ਕੋਲ ਚੰਗਾ ਹੁੰਦਾ, ਠੀਕ ਆ ਜੀ। ਬਾਕੀ ਜੋ ਤੁਹਾਨੂੰ ਦੁੱਧ ਦੀ ਡਿਟੇਲ ਆਪਾਂ ਦਵਾਂਗੇ, ਉਸ ਦੁੱਧ ਦੀ ਡਿਟੇਲ ਦੱਸੇ ਮੁਤਾਬਕ ਇੱਥੇ ਆਣ ਕੇ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ। ਜੇ ਦਸ ਕਿਲੋ ਕਿਹਾ ਗਿਆ ਤੇ ਦਸ ਕਿਲੋ ਚੋਵੋ, ਜੇ ਨੌ ਕਿਲੋ ਕਿਹਾ ਗਿਆ ਨੌ ਕਿਲੋ ਚੋ ਕੇ ਤਸੱਲੀ ਕਰੋ। ਤੇ ਬਾਕੀ ਵੀਰ ਸੰਦੀਪ, ਸ਼ੁਰੂਆਤ ਕਰਾਂਗੇ ਪਹਿਲਣ ਝੋਟੀ ਤੋਂ।
ਹਾਂਜੀ, ਪਹਿਲਣ ਹੈ ਜੀ।
ਪਲੂਣ ਕੱਟੀ ਤੋਂ ਦੋਸਤੋ ਸ਼ੁਰੂਆਤ ਕਰਦੇ ਆ। ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਪਿਆਰੀ ਕੱਟੀ ਆ, ਠੀਕ ਆ ਜੀ। ਪਲੂਣ ਪਹਿਲਾ ਸੂਆ ਝੋਟੀ ਸੂਈ ਆ। ਇਹ ਵੀਰ ਸੰਦੀਪ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਪਰਸੋਂ ਤੜਕੇ ਹੀ ਸੂਈ ਆ ਜੀ, ਆਵੇ ਆ ਮਗਰ ਕੱਟੀ ਆ ਜੀ,
ਮਗਰ ਵੀ ਕੱਟੀ ਆ, ਮਗਰ ਵੀ ਕੱਟੀ ਆ ਗਈ ਆ, ਠੀਕ ਆ ਜੀ। ਪਰਸੋਂ ਦੀ ਸੂਈ ਆ, ਸੁੱਕਾ ਨਾੜੂਆ ਨਾਲ ਆ, ਬਿਲਕੁਲ ਨਾੜੂਆ ਤੁਹਾਨੂੰ ਨਾਲ ਦਿਖਾਈ ਦਊਗਾ, ਹਜੇ ਲੱਥਾ ਨਹੀਂਗਾ। ਤੇ ਇਹ ਹੈ ਵੀ ਮੈਨੂੰ ਲੱਗਦਾ ਵੀ ਦੋ ਦੰਦ ਹੀ ਹਨਾ, ਦੋ ਦੇ ਬਰਾਬਰ ਵੀ ਨਹੀਂ ਕੀਤੇ ਹਨਾ ਹਜੇ।
ਦੋ ਦੰਦ ਆ ਕੱਟੀ ਆ ਜੀ। ਹਾਂਜੀ ਹਾਂਜੀ, ਬਹੁਤ ਠੰਡੀ ਧੀਰੀ ਵੀ ਬੜੀ ਆ।
ਲੈ ਵੀ ਕੱਟੀ ਦੋਂਦੀ ਆ ਦੋਸਤੋ, ਕੋਈ ਵੀ ਸੱਜਣ ਮੂੰਹ ਫੜ ਕੇ ਵੇਖੂਗਾ, ਦੋ ਦੇ ਦੰਦ ਚੱਕੇ ਜ਼ਰੂਰ ਆ, ਹਾਫ ਤੱਕ ਆਏ ਆ ਜੇ, ਬਿਲਕੁਲ ਬਰਾਬਰ ਨਹੀਂ ਕੀਤੇ। ਮਗਰ ਕੱਟੀ ਆ। ਤੇ ਇਸ ਵਕਤ ਵੀਰ ਬੋਲਾ ਕਿੰਨਾ?
ਬੋਲਾ ਸੰਧੂ ਸਾਹਿਬ ਕੋਈ ਛੇ ਸੱਤ ਕਿਲੋ ਦੇ ਅਣਬਣ ਹੈਗਾ, ਪੰਜ ਛੇ।
ਛੇ ਸੱਤ ਕਿਲੋ।
ਹਾਂਜੀ
ਹੂੰ, ਛੇ ਸੱਤ ਕਿਲੋ ਦੋਸਤੋ ਬੋਲਾ ਆਏ ਦੇ ਥੱਲੇ, ਠੀਕ ਆ। ਬਾਕੀ ਥਣ ਥੁਣ ਪ੍ਰੋਪਰ, ਇੱਧਰ ਮਾਰੋ ਕੈਮਰਾ, ਅਰਲੀਆਂ ਵਰਗੇ ਥਣ ਆ। ਬਾਕੀ ਸਪੇਸ ਗੈਪ ਬਹੁਤ ਵਧੀਆ।
ਤੇ ਬਹੁਤ ਵਧੀਆ ਖੂਬਸੂਰਤ ਆ, ਸੋਹਣਾ ਪਿੱਠ ਪੁੜਾ ਕਰਮ ਵਾਲੀ ਦਾ, ਠੀਕ ਆ ਜੀ। ਹਾਈਟ ਕੱਦ ਲਵੀ ਝੋਟੀ ਆ, ਤਕਰੀਬਨ ਢਾਈ ਸਾਲ ਦੀ ਇਹਦੀ ਉਮਰ ਆ, ਠੀਕ ਆ ਜੀ। ਉਸ ਅਕੋਰਡਿੰਗ ਹਾਈਟ ਕੱਦ ਬਹੁਤ ਸੋਹਣਾ ਝੋਟੀ ਦਾ। ਅੱਛਾ ਵੀਰ ਸੰਦੀਪ, ਮਿਲਣ ਮਿਲਾਉਣ ਦੇ ਵਿੱਚ ਪੂਰੀ ਬੱਚੇ ਤੇ ਸਹਿਮਤੀ ਆ?
ਮੈਂ ਬੱਚੇ ਤੇ ਪੂਰੀ ਸਹਿਮਤ ਆ ਸੰਧੂ ਸਾਹਿਬ, ਥਣ ਬੜਾ ਬਣਾਉਂਦੀ ਆ। ਵੇਖੋ ਇਸ ਤਰ੍ਹਾਂ ਵੇਖਣ ਨੂੰ ਨਿੱਕੇ ਨਿੱਕੇ ਲੱਗਦੇ ਆ ਨਾ, ਪਸਮਾ ਕੇ ਜਿਹੜਾ ਲੰਮਾ ਕੱਢਦੀ ਆ।
ਹਾਂ ਹਾਂ ਹਾਂ, ਠੀਕ ਆ ਠੀਕ ਆ ਠੀਕ ਆ।
ਹਾਂਜੀ
ਨਹੀਂ, ਬਹੁਤ ਪਿਆਰੀ ਕੱਟੀ ਆ, ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੀ ਆਪਾਂ ਇੱਕ ਵਾਰੀ, ਠੀਕ ਆ ਜੀ। ਸੋ ਖੋਲ ਦਿਓ ਇੱਕ ਵਾਰੀ ਵੀਰ ਸੰਦੀਪ, ਤੋੜ ਕੇ ਦਿਖਾ ਦਿਓ। ਸੋ ਝੋਟੀ ਬਹੁਤ ਪਿਆਰੀ ਆ, ਠੀਕ ਆ ਜੀ। ਨੌ ਨੌ ਕੁ ਲੀਟਰ ਦੱਸਿਆ ਇਹਦੇ
ਹਾਂਜੀ ਹਾਂਜੀ ਇਹ ਥੱਲੇ ਛੇ ਸੱਤ ਕਿਲੋ ਬੌਲੀ ਆ ਵੀ।
ਹੁਣ ਬੌਲੀ ਆ।
ਹਾਂਜੀ ਹਾਂਜੀ
ਲਓ ਜੀ, ਛੇ ਸੱਤ ਲੀਟਰ ਬੌਲੀ ਆ, ਠੀਕ ਆ ਜੀ। ਕਿਉਂ ਅੱਜ ਤੀਜਾ ਦਿਨ ਆ। ਬਾਕੀ ਮਗਰ ਤੁਹਾਨੂੰ ਕੱਟੀ ਦਿਖਾਈ ਦਿੱਤੀ ਆ, ਨਾੜੂਏ ਤੇ ਬੱਚਾ, ਹਜੇ ਤਾਂ ਬੌਲੀ ਜੜੀ ਆ, ਕੋਈ ਛੇ ਲੀਟਰ ਮੰਨ ਕੇ ਤੁਸੀਂ ਸੌਦਾ ਕਰਿਆ ਜੇ। ਕੱਟੀ ਨਵੀਂ ਆ ਕਰਮਾਂ ਵਾਲੀ, ਪਹਿਲਾ ਸੂਆ ਪਲੂਣ ਆ। ਦੇਖੋ ਉਦਾਂ ਵੀ ਪੂਰੀ ਠੰਡੀ ਧੀਰੀ ਆ ਮੈਨੂੰ ਲੱਗਦਾ ਵੀ।
ਬੜੀ ਠੰਡੀ ਧੀਰੀ ਸੰਧੂ ਸਾਹਿਬ, ਭਾਵੇਂ ਨਿੱਕਾ ਬੱਚਾ ਫੜੀ ਫਿਰੇ।
ਹਾਂ ਹਾਂ, ਆਹ ਦੇਖੋ ਜੀ, ਉਹ ਤਰ੍ਹਾਂ ਕੋਈ ਡਰਾਕਲ ਜਾਂ ਭਜਾਕਲ ਜੀ ਨਹੀਂ ਹੈਗੀ ਹਨਾ, ਤੋਰੇ ਤਾਰੇ ਦੀ ਪੂਰੀ ਨਰਮ ਆ।
ਨਹੀਂ, ਆ ਵੇਖੋ ਠੰਡੀ ਧੀਰੀ ਇਸ ਤਰ੍ਹਾਂ ਹੀ, ਕੋਈ ਗੱਲ ਨਹੀਂ ਇਹ ਤੇ
ਆ ਮੂੰਹ ਦਿਖਾ ਦਿਓ ਇੱਕ ਵਾਰੀ, ਬਿਲਕੁਲ ਛੋਟੀ ਜਿਹੀ ਬੂਥੀ ਆ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਜਿਵੇਂ ਜਰਸੀ ਦਾ ਫੇਸ ਵੇਖਦੇ ਆ ਉਦਾਂ ਦਾ ਫੇਸ ਆ ਛੋਟਾ ਜਿਹਾ ਆ, ਜਰਸੀ ਵਾਲਾ ਫੇਸ ਆ ਹਨਾ।
ਜਰਸੀ ਵਾਲਾ ਹੀ ਹੈ ਵੇਖੋ। ਹਾਂਜੀ ਹਾਂਜੀ
ਆਹ ਵੇਖੋ ਜੀ, ਸਿੰਗ ਸੁੰਗ ਬਹੁਤ ਪਿਆਰਾ, ਬਿਲਕੁਲ ਛੋਟੀ ਸਿੰਗੀ ਜਿਹਨੂੰ ਆਪਾਂ ਗੱਲ ਕਰਦੇ ਵੀ ਕੋਕੇ ਜੜੇ ਪਏ ਆ। ਹਾਂ ਵੀਰੇ ਸੰਦੀਪ, ਤੋਰੋ ਇਹਨੂੰ। ਬਾਕੀ ਬਹੁਤ ਵਧੀਆ ਰੋਬ ਰਾਬ ਬੜਾ ਝੋਟੀ ਦਾ, ਠੀਕ ਆ।
ਹਾਂਜੀ ਹਾਂਜੀ ਬਹੁਤ ਵਧੀਆ ਝੋਟੀ ਹੈ ਤੇ।
ਹਾਂ ਦੇਖੋ ਜੀ, ਠੀਕ ਆ ਜੀ। ਸੋ ਲੇਵਟੀ ਲੂਪਟੀ ਬਹੁਤ ਸੋਹਣੀ ਆ। ਸੋ ਫਸਟ ਬਿਆਨ ਤੋਂ ਦੋਸਤੋ ਬਿਆਈ ਹੈ, ਠੀਕ ਆ। ਸੋ ਅੱਜ ਜਿਹੜਾ ਤਿੰਨ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਆਹ ਦਿਖਾ ਦਿਓ, ਆਹ ਦੇਖੋ ਜੀ, ਠੀਕ ਆ।
ਆ ਜਾ ਆ ਜਾ
ਸੋ ਥਣ ਥੁਣ ਦੀ ਬਹੁਤ ਸੋਹਣੀ ਕੁਆਲਿਟੀ ਆ, ਅਰਲੀਆਂ ਵਰਗੇ ਥਣ ਆ। ਬਾਕੀ ਮੇਰਾ ਵੀਰ ਇਧਰ ਬਹਿਣੀ ਵਾਲੇ ਪਾਸੇ ਵੀ ਤੁਸੀਂ ਮਾਰ ਲਓ ਨਿਗਾ। ਆਹ ਦੇਖੋ, ਹਾਂ ਆਹ ਦਿਖਾ ਦਿਓ, ਆਹ ਦੇਖੋ, ਆਹ ਵੇਖੋ, ਠੀਕ ਆ, ਕਰੋ ਚੈੱਕ, ਬਹੁਤ ਵਧੀਆ ਖੂਬਸੂਰਤ ਥਣ ਆ। ਓਕੇ ਸੰਦੀਪ, ਡਿਮਾਂਡ ਵੀਰੇ ਕੀ ਮੁੱਲ ਆ, ਕਿੰਨੇ ਦੀ ਦੇਣੀ ਅੱਜ ਕੱਟੀ?
ਸੰਧੂ ਸਾਹਿਬ, ਜਿੱਡੀ ਸੋਹਣੀ ਹੈ, ਜੀ ਤੇ ਕਰਦਾ ਲੱਖ ਵੱਟ ਲਈਏ, ਪਰ ਨਹੀਂ, ਐਰ ਕੀ ਭੈਣ ਭਰਾਵਾਂ ਨੂੰ ਮੰਨ ਲਓ ਆਪਾਂ ਜੋ ਭਾਈਆਂ ਉਹ ਭਾਈ ਦੇਣੀਆਂ।
ਆਹ ਹਾਂ ਹਾਂ
ਇਹ ਸੰਧੂ ਸਾਹਿਬ ਦਾ ਮੁੱਲ ਕਰਦੇ ਆ ਪਚਾਸੀ ਹਜ਼ਾਰ।
ਹਾਂ, ਸਹੀ ਸੇ ਮਾਲ ਆਪਾਂ ਪਹਿਲਾਂ ਵੀ ਸਹੀ ਦਿੱਤਾ, ਹੁਣ ਵੀ ਮਾਲ ਆਪਣਾ ਭੈਣ ਭਰਾ ਕੋਈ ਕਮੈਂਟ 'ਚ ਇਹ ਨਾ ਕਹਦੇ ਵੀ ਯਾਰ ਸੰਦੀਪ ਮੁੱਲ ਜ਼ਿਆਦਾ ਵੇਚਦਾ।
ਸਹੀ ਦਿੱਤਾ ਨਹੀਂ, ਮੁੱਲ ਬਿਲਕੁਲ ਆਪਾਂ ਛੋਟੇ ਛੋਟੇ ਕਰਨੇ, ਨਿੱਕੇ ਨਿੱਕੇ ਮੁੱਲ ਹੀ।
ਹਾਂਜੀ ਹਾਂਜੀ ਹਾਂਜੀ,
ਮੁੱਲ ਦਾ ਪਚਾਸੀ ਹਜ਼ਾਰ, ਹਾਂ ਨਾ ਬਿਆਸੀ ਦੇ ਦਾਂਗੇ।
ਬਿਆਸੀ ਹਜ਼ਾਰ ਦੀ,
ਹਾਂਜੀ, ਵਿੱਚੋਂ ਛੋਟ ਛੱਪ ਕਰ ਦਾਂਗੇ,
ਠੀਕ ਆ ਜੀ। ਲਓ ਜੀ, ਬਿਆਸੀ ਹਜ਼ਾਰ ਦੀ ਆ। ਬਾਕੀ ਫਿਰ ਵੀ ਕਿਸੇ ਭਰਾ ਨੇ ਪਿਆਰ ਮੁਹੱਬਤ ਦੀ ਖਾਤਰ ਥੋੜਾ ਬਹੁਤਾ ਮਾਨਤਨ ਕਰਾਉਣਾ ਹੈ, ਉਹ ਤੁਸੀਂ ਕਾਲ ਕਰ ਲਿਆ ਜੇ, ਵਿੱਚੋਂ ਗੁੰਜਾਇਸ਼ ਹੋਈ ਤੇ ਕਰ ਦਿੱਤਾ ਜਾਊਗਾ, ਠੀਕ ਆ ਜੀ।
ਕਰ ਤਾਂ ਦਿੱਤਾ ਜਾਊਗਾ ਜੀ।
ਬਿਆਸੀ ਹਜ਼ਾਰ ਦੀ ਕੱਟੀ ਮਿਲੂਗੀ ਤੁਹਾਨੂੰ, ਦੋਂਦੀ ਆ ਜਾਂ ਦੋਂਦ ਦੇ ਦੰਦ ਚੱਕੇ ਆ, ਬਰਾਬਰ ਨਹੀਂ ਕੀਤੇ। ਸੋ ਪਸੰਦ ਆਊਗੀ ਮੇਰੇ ਭਰਾਵਾਂ ਨੂੰ। ਇੱਧਰ ਇੱਕ ਤੁਹਾਨੂੰ ਆਪਾਂ ਮੱਝ ਵਿਖਾ ਦਿੰਨੇ ਆ ਵੀਰ ਸੰਦੀਪ, ਆ ਸੈਕਿੰਡ ਨੰਬਰ ਤੇ ਆਪਣੇ ਕੋਲ ਮੱਝ, ਇਹਦਾ ਕੀ ਵੇਰਵਾ ਵੀਰ?
ਇਹ ਸੰਧੂ ਸਾਹਿਬ ਖਾਸ ਆ ਦੂਜੇ ਸੂਏ।
ਖਾਸ, ਠੀਕ ਆ ਵੀਰ,
ਹਾਂਜੀ, ਕੋਈ ਭੈਣ ਭਰਾ ਭਾਵੇਂ ਤੀਜਾ ਮੰਨ ਲੇ, ਬਾਕੀ ਹੈਗੀ ਪਿਓਰ ਦੂਜਣ ਆ।
ਆ ਵਿਖਾਓ। ਹਾਂ,
ਦੁੱਧ ਇਹਦੇ ਥੱਲੇ ਮੰਨ ਲਓ ਦਸ ਗਿਆਰਾਂ ਕਿਲੋ ਤਿਆਰ ਆ ਇਹਦੇ ਥੱਲੇ।
ਇਸ ਵਕਤ ਵੀ ਦਸ ਗਿਆਰਾਂ ਕਿਲੋ।
ਹਾਂਜੀ, ਇਸ ਵਕਤ ਦਸ ਕਿਲੋ।
ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਮੇਰੇ ਹਿਸਾਬ ਨਾਲ ਛੇ ਕੁ ਦਿਨ ਹੋਏ ਆ।
ਲਓ ਜੀ, ਛੇ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ।
ਸੋ ਛੇਆਂ ਦਿਨਾਂ ਦੀ ਸੂਈ ਹੈ, ਦੂਜਾ ਸੂਆ, ਮਗਰ ਇਹਦੇ ਕੱਟੀ।
ਕੱਟੀ ਪਿੱਛੇ।
ਠੀਕ ਆ ਜੀ, ਠੀਕ ਆ।
ਹਾਂਜੀ,
ਲਓ ਜੀ, ਬੌਲੇ ਤੋਂ ਹਜੇ ਬਾਹਰ ਹੀ ਆਈ ਹੈ ਕਰਮਾਂ ਵਾਲੀ। ਦੁੱਧ ਸਟਾਰਟਿੰਗ ਦੇ ਵਿੱਚ ਹੀ ਕੋਈ ਦਸ ਗਿਆਰਾਂ ਕਿਲੋ ਆ। ਛੇਆਂ ਸੱਤਾਂ ਦਿਨਾਂ ਦੀ ਸੂਈ ਆ। ਬਾਕੀ ਪੂਰੀ ਗੱਲਬਾਤ ਆਪਾਂ ਤੁਹਾਨੂੰ ਇੱਕ ਵਾਰੀ ਤਸੱਲੀ ਨਾਲ ਤੋਰ ਕੇ ਵਿਖਾ ਦਿੰਨੇ ਆ, ਠੀਕ ਆ।
ਤੋਰ ਦਈਏ।
ਬਾਕੀ ਸੋਹਣਾ ਪਿੱਠ ਪੂੜਾ, ਇਧਰੋਂ ਪੂਰਾ ਵਜਨ ਲੋਡ ਆ। ਹਾਂ, ਲਿਓ ਜੀ, ਕੱਢ ਲਓ ਬਾਹਰ।
ਬਾਕੀ ਸੰਧੂ ਸਾਹਿਬ ਬਹੁਤੀ ਜ਼ਿਆਦੀ ਪੋਲੀ ਹੈ ਚਵਾਈ ਦੇ ਵਿੱਚ, ਹੱਦੋਂ ਵੱਧ ਹੀ।
ਵੀ ਹੱਦੋਂ ਵੱਧ ਹੈ। ਆ ਲੈ ਜੀ, ਵਿਖਾ ਦਿਓ ਜਸ਼ਨ, ਮਾਰ ਦਿਓ ਕੈਮਰਾ।
ਆ ਜਾ ਆ ਜਾ ਕਰਮਾਂ ਵਾਲੀ।
ਸੋ ਇੱਧਰ ਦੋਸਤੋ ਇੱਕ ਬਹਿਣੀ ਵਾਲੇ ਪਾਸਿਓਂ, ਬਾਕੀ ਬਹਿਣੀ ਵਾਲੇ ਪਾਸਿਓਂ ਪਿੱਛੋਂ ਅੱਗੋਂ ਤੁਹਾਨੂੰ ਪ੍ਰੋਪਰ ਤਸੱਲੀ ਨਾਲ ਦਿਖਾ ਰਹੇ ਆ। ਥਣ ਵੇਖੋ ਕਰਮ ਵਾਲੀ ਨੂੰ ਦੋਹਰਾ ਲੱਗਾ ਤੇ ਕੋਈ ਨੱਕੇ ਦਾ ਜਾਂ ਕੋਈ ਬਾਈ ਸ਼ਾਹੀ ਦਾ ਜ਼ਿਆਦਾ ਰੌਲਾ ਨਹੀਂ ਹੈਗਾ ਵਿੱਚ। ਧਾਰ ਧੂਰ ਦੀ ਬਰਾਬਰ ਅਗਲੇ ਪਿਛਲੇ ਥਣਾਂ ਦੀ।
ਹਾਂ ਹਾਂਜੀ ਹਾਂਜੀ
ਠੀਕ ਹੈ ਜੀ, ਆ ਦਿਖਾ ਦਿਓ। ਸੋ ਲੰਬਾਈ ਲੰਬੂਈ ਵੀ ਮੱਝ ਦੀ ਪੂਰੀ ਆ ਤੇ ਨਿੱਗਰ ਆ ਕਰਮ ਵਾਲੀ ਪੂਰੀ ਜਗਾਤ ਵਰਗੀ ਤੇ ਪੂਰਾ ਹੀ ਵਜਨ ਲੋਡ ਆ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਨਿੱਗਰ ਲੰਬਾਈ ਉਚਾਈ ਤੁਹਾਨੂੰ ਆਪਾਂ ਦੱਸ ਹੀ ਦਿੱਤੀ ਆ ਵੀ ਜਿੱਡੀ ਝੋਟੀ ਤੁਹਾਨੂੰ ਪਹਿਲੇ ਸੂਏ ਦਿਖਾਈ ਆ, ਹਾਈਟ ਮੀਡੀਅਮ ਦੇ ਵਿੱਚ ਆ, ਸਿੰਗਲ ਹੱਡੀ ਆ, ਬਾਕੀ ਜੰਪਲ ਪੂਰਾ, ਵਜਨ ਲੋਡ ਪੂਰਾ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਉਹ ਤੁਹਾਨੂੰ ਦੱਸ ਹੀ ਦਿੱਤਾ ਸੰਦੀਪ ਨੇ ਵਿੱਚ। ਤੇ ਇਸ ਵਕਤ ਦਸ ਗਿਆਰਾਂ ਕਿਲੋ ਛੇਆਂ ਦਿਨਾਂ ਦੀ ਸੂਈ ਦੇ ਥੱਲੇ ਹਾਜ਼ਰ ਦੁੱਧ।
ਹਾਂਜੀ।
ਸੰਦੀਪ ਚੰਗੀ ਆ, ਮੱਝ ਵੀ ਚੰਗੀ ਆ, ਇਹਦਾ ਬੱਚਾ ਕਿੱਥੇ ਆ?
ਇਹਦਾ ਬੱਚਾ ਆ ਜੀ, ਆਹ ਕੱਟੀ ਹੈ
ਲੈ ਵੀ ਜਸ਼ਨ ਮਾਰਦੇ ਕੈਮਰਾ, ਇੱਥੋਂ ਮਾਰਦੇ ਕੈਮਰਾ, ਠੀਕ ਆ।
ਆ।
ਮਗਰ ਕੱਟੀ ਵਿਖਾ ਦਿਆ ਜੇ। ਲਓ ਜੀ, ਛੇਆਂ ਸੱਤਾਂ ਕੁ ਦਿਨਾਂ ਦਾ ਬੱਚਾ, ਕੂਲੇ ਬੱਚੇ ਆ। ਵੈਸੇ ਚਾਰੇ ਜਿਹੜੇ ਬੱਚੇ ਤੁਸੀਂ ਵੇਖੋਗੇ ਨਾ, ਚਾਰੇ ਬੱਚੇ ਕੂਲੇ ਹਫਤੇ ਦੇ ਅੰਦਰ ਅੰਦਰ ਹੀ ਆ।
ਸੰਧੂ ਸਾਹਿਬ, ਅਗਲੇ ਥਣਾਂ ਦਾ ਬੜਾ ਦੁੱਧ ਇਹਦੇ ਥੱਲੇ, ਮੰਨ ਲਓ ਦੋ ਢਾਈ ਕਿਲੋ ਗਾੜ ਹੀ ਗਿਆ ਇਹਦੇ ਥੱਲੇ।
ਹਾਂ, ਆ ਵਿਖਾ ਦਿਓ। ਲਓ ਜੀ, ਅਗਲੇ ਥਣਾਂ ਦੇ ਵਿੱਚ ਦੋ ਢਾਈ ਕਿਲੋ ਵੀ ਦੋ ਤੋਂ ਬਾਹਰ ਬਾਹਰ ਆ।
ਹਾਂਜੀ ਹਾਂਜੀ, ਦੋ ਢਾਈ ਕਿਲੋ ਦੋ ਤੋਂ ਬਾਹਰ ਬਾਹਰ ਆ ਗਾੜ।
ਹੂੰ, ਚੰਗਾ ਦੁੱਧ ਚੰਗਾ ਖਾ।
ਚਵਾਈ ਬੜੀ ਕਿਤੇ ਹੱਥ ਰੱਖਿਆ ਪੋਲੀ ਬੜੀ ਹੈ।
ਠੀਕ ਆ, ਠੀਕ ਆ। ਤੇ ਇਹ ਵੀਰ ਸੰਦੀਪ ਕੀ ਮੁੱਲ ਦੀ ਆ, ਕੀ ਆਪਣੇ ਭੈਣ ਭਰਾਵਾਂ ਨੂੰ ਮਾਨਤਾਨ ਕਰਕੇ ਦੇਣੀ ਆ?
ਹਾਂਜੀ, ਇਹਦਾ ਸੰਧੂ ਸਾਹਿਬ ਮੁੱਲ ਹੈ ਇੱਕ ਪੰਜ।
ਇੱਕ ਪੰਜ
ਹਾਂਜੀ, ਲੱਖ ਦੀ ਦੇ ਦਈਏ ਮੈਂ ਤੈਨੂੰ
ਆ ਤੁਸੀਂ ਆਂਦੇ ਜੇ ਲੱਖ ਦੀ ਦੇ ਦਈਏ, ਪਰ ਹੋਰ ਵੀ ਕਰਨਾ ਤੇ ਕਰੀਏ ਮਾਨਤਾਨ।
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਜੇ ਹੋਰ ਵੀ ਥੋੜਾ ਬਹੁਤਾ ਲੱਭਦਾ ਜਲ ਪਾਣੀ ਆਪਾਂ ਲੈਣਾ ਨਰਮ ਜਿਹਾ ਹੀ, ਹੋਰ ਵੀ ਜੇ
ਕੋਈ ਗੱਲ ਨਹੀਂ, ਹਾਂ ਨਾ ਸੰਧੂ ਸਾਹਿਬ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ।
ਬਾਨਵੇਂ ਹਜ਼ਾਰ ਦੀ। ਲਓ ਜੀ, ਯੈਸ ਨੋ ਜਿਹੜੀ ਬਾਨਵੇਂ ਹਜ਼ਾਰ ਦੀ ਆ, ਆ ਵਿਖਾ ਦਿਓ ਤਸੱਲੀ ਦੇ ਨਾਲ, ਠੀਕ ਆ। ਵੇਖੋ ਕਰਮ ਵਾਲੀ, ਠੀਕ ਆ ਜੀ, ਆ ਕਰੋ ਚੈੱਕ। ਸੋ ਇਹ ਲੇਵੇ ਦੀ ਕੁਆਲਿਟੀ ਆ, ਠੀਕ ਆ ਜੀ, ਠੀਕ ਆ। ਸੋ ਬਾਨਵੇਂ ਹਜ਼ਾਰ ਦੀ ਅੱਜ ਜਿਹੜੀ ਫਾਈਨਲ ਤੁਹਾਨੂੰ ਇਹ ਮਿਲ ਜੂਗੀ। ਮਗਰ ਕੱਟੀ ਆ। ਸੋ ਪਹਿਲੇ ਨੰਬਰ ਤੇ ਦੂਜੇ ਨੰਬਰ ਦੋਵਾਂ ਮੱਝਾਂ ਝੋਟੀਆਂ ਮਗਰ ਕੱਟੀਆਂ ਨੇ, ਇੱਕ ਕੱਟੀ ਹੋਰ ਮੱਝ ਮਗਰ ਆ ਤੇ ਇੱਕ ਮਗਰ ਹੀ ਮੇਲ ਕਾਫ ਆ। ਅੱਗੇ ਚੱਲਦੇ ਆ ਆਪਾਂ ਇਧਰਲੇ ਪਾਸੇ। ਤੇ ਵੀਰ ਸੰਦੀਪ, ਆ ਆਪਣੇ ਕੋਲ ਮੱਝ ਖੜੀ ਆ, ਕੱਦ ਬੋਤੇ ਦਾ ਵੀ ਚੰਗਾ ਵੱਡਾ ਹਨਾ।
ਬਹੁਤ ਵੱਡਾ ਕੱਦ ਆ ਜੀ, ਪਿਓਰ ਜਫਰਾਬਾਦੀ ਹੈ ਜੀ।
ਠੀਕ ਆ ਭਰਾ, ਵੀ ਸਿੰਘ ਉਹ ਮਤਲਬ ਕਿ ਸਾਈਡਾਂ ਨੂੰ ਖੁੱਲੇ ਆ ਹਨਾ।
ਹਾਂਜੀ ਜੀ, ਤੀਜਾ ਸੂਆ ਆਂਦੇ ਘਰ ਵਾਲੇ।
ਠੀਕ ਆ। ਸੂਬਿਆਂ ਦੇ ਵਿੱਚ ਕਿਵੇਂ ਹੋਊਗੀ ਇਹ? ਵੀ ਤੀਜਾ ਹੀ ਸੂਬਾ।
ਹਾਂਜੀ ਹਾਂਜੀ, ਤੇ ਇਹਨਾਂ ਤੋਂ ਇਹੋ ਜਿਹੇ ਸਿੰਗਾਂ ਵਾਲੀਆਂ ਸੰਧੂ ਸਾਹਿਬ ਮੱਝਾਂ ਉਹ ਆਂਦੇ ਪੰਦਰਾਂ ਤੋਂ ਪਲੱਸ ਪਲੱਸ ਚੱਲਦੀਆਂ ਏ।
ਹਾਂ
ਹਲ
ਹਾਂ, ਵੀ ਕੋਈ ਗੱਲ ਇਹ ਆ ਵੀ ਕੋਈ ਸਿੰਗਾਂ ਤੇ ਨਾ ਜਾਵੇ, ਬਾਕੀ ਦੁੱਧ ਵਾਲੇ ਪਾਸੇ ਬੜੀਆਂ ਖਰੀਆਂ।
ਦੁੱਧ ਦੁੱਧ ਵਾਲੇ ਬੰਨੇ ਜਾਵੇ, ਜਿੰਨੇ ਦੇ ਭੈਣ ਭਰਾ ਨੇ ਦੁੱਧ ਚੋਣਾ ਉਹ ਤੇ ਮੰਨ ਲਓ ਇਹਨਾਂ ਦੁੱਧ ਪੰਦਰਾਂ ਸੋਲਾਂ ਕਿਲੋ ਦੀ ਗਰੰਟੀ ਆ।
ਹਾਂ, ਵੀ ਚੋਣਾ ਤਾਂ ਗੱਲ ਹੁੰਦਾ ਵੀ ਚੋਣਾ ਤਾਂ ਚਲੋ ਹਰੇਕ ਨੇ ਦੁੱਧ ਹੀ ਆ, ਬਾਕੀ ਜਿਹਨੂੰ ਜ਼ਿਆਦਾ ਇਹ ਨਾ ਹੋਵੇ ਚਸਕਾ ਵੀ ਸਿੰਗ ਛੋਟਾ ਬਾਹਲਾ ਲੈਣਾ, ਬਾਕੀ ਫੱਬਦਾ ਸਿੰਗ ਵੀ।
ਹਾਂਜੀ ਹਾਂਜੀ, ਸਿੰਘ ਛੋਟਾ ਸਹੀ।
ਵੀ ਆਪਾਂ ਭੈਣ ਭਰਾਵਾਂ ਨੂੰ ਪੂਰੀ ਤਸੱਲੀ ਨਾਲ ਦਿਖਾ ਦਿੰਦੇ ਆ ਵੀ ਸਿੰਗ ਵੀ ਕੋਈ ਗੈਰ ਨਹੀਂ ਹੈਗਾ, ਵੀ ਬਹੁਤਾ ਖੁੱਲਾ ਨਜਾਇਜ਼ ਨਹੀਂਗਾ, ਕਿਉਂਕਿ ਵੱਡੀ ਮੱਝ ਆ ਤੇ ਉਹਦੇ ਨਾਲ ਪੂਰਾ ਮੇਲ ਜੋਲ ਖਾਂਦਾ ਸਿੰਗ।
ਹਾਂਜੀ ਹਾਂਜੀ, ਪੱਬ ਦਾ।
ਠੀਕ ਆ। ਤੇ ਕੱਦ ਕਾਠ ਢਾਂਚਾ ਇਧਰੋਂ ਤੁਸੀਂ ਵਿਖਾ ਦਿਓ, ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ। ਥਣ ਪੂਰਾ ਮੁੱਠੀ ਮੁੱਠੀ ਥਣ ਆ, ਨਾ ਵੱਧ ਤੇ ਨਾ ਘੱਟ, ਨੋਕ ਵਾਲਾ ਥਣ ਆ। ਅੱਛਾ ਵੀਰ ਸੰਦੀਪ, ਇਹਨੂੰ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ।
ਪੂਰੇ ਚਾਰ ਦਿਨ ਹੋ ਗਏ ਆ।
ਹਾਂਜੀ।
ਅਜੇ ਬੋਲੇ ਬੂਲੇ ਚੋਂ ਬਾਹਰ ਹੀ ਆਉਂਦੀ ਆ।
ਬਾਹਰ ਹੀ ਆਉਂਦੀ ਆ ਤੇ।
ਠੀਕ ਆ। ਬੱਚਾ ਦੇ ਮਗਰ ਕੱਟਾ ਹੋਊਗਾ ਮਗਰ, ਸ਼ੋਰ ਕਰ ਲਵਾਂਗੇ ਫਿਰ ਵੀ ਆਪਾਂ, ਠੀਕ ਆ ਜੀ।
ਕੱਟਾ ਹੈ ਜੀ। ਹਾਂਜੀ, ਕੱਟਾ ਜੀ।
ਸੋ ਮਗਰ ਦੇ ਕੱਟਾ ਤੇ ਚੌਂ ਦਿਨਾਂ ਦੀ ਸੂਈ ਥੱਲੇ ਬੋਲਾ ਕੋਈ ਕੱਚਾ ਦੁੱਧ ਕਿੰਨਾ ਕੁ ਇਸ ਵਕਤ?
ਦਸ ਗਿਆਰਾਂ ਦਸ ਤੋਂ ਪਲੱਸ ਪਲੱਸ ਹੋਊਗਾ ਜੀ।
ਖੁੱਲਾ ਡੁੱਲਾ ਹੀ।
ਖੁੱਲਾ ਡੁੱਲਾ।
ਠੀਕ ਆ ਵੀ ਚੌੜੇ ਪੱਲੇ ਦੀ ਮੱਝ ਕਰੂਗੀ ਕੋਈ ਨਾ ਕੋਈ।
ਮੰਨ ਲਓ ਵਿਖਾਵਾ ਤੇ ਬਾਰਾਂ ਤੇਰਾਂ ਕਿਲੋ ਦਾ ਕਰਦੀ ਆ।
ਹਾਂ,
ਦੁੱਧ ਜਿਹੜਾ ਖਰਾ ਦੁੱਧ ਆ ਉਹ ਦਸ ਕਿਲੋ ਹੈਗਾ ਥੱਲੇ ਤਿਆਰ।
ਦਸ ਕਿਲੋ ਜਿਹੜਾ ਦੋਸਤੋ ਹੁਣ ਨੈਟੇ ਦੇ ਥੱਲੇ ਦੁੱਧ ਗਿਣ ਲਓ, ਬੋਲਾ ਗਿਣ ਲਓ, ਕਿਉਂਕਿ ਅੱਜ ਤਿੰਨ ਚਾਰ ਚਾਰ ਕੁ ਦਿਨ ਦਾ ਸਮਾਂ। ਆਹ ਵਿਖਾ ਦਈਏ, ਆਹ ਵਿਖਾ ਦਿਓ, ਠੀਕ ਆ ਜੀ। ਆਹ ਦੇਖੋ, ਸੋ ਆਹ ਬੈਕ ਸਾਈਡ ਤੋਂ, ਠੀਕ ਆ ਜੀ। ਸੋ ਪੱਧਰ ਜਿੰਨੀ ਵੀ ਹੈਗੀ ਆ ਪ੍ਰੋਪਰ ਤੁਸੀਂ ਆਹ ਦੇਖ ਲਓ, ਪੂਰੀ ਫਿੱਟ ਐ ਨਿੱਗਰ ਲੇਵੇ ਦੇ ਵਿੱਚ ਆ। ਬਾਕੀ ਉੱਪਰੋਂ ਵੀ ਬਿਲਕੁਲ ਸਿੰਗਲ ਹੱਡੀ ਆ। ਸੂਆ ਤੀਜਾ ਤੇ ਇਸ ਵਕਤ ਦਸ ਕਿਲੋ, ਠੀਕ ਆ ਜੀ। ਸੋ ਸਟਾਰਟਿੰਗ ਹੀ ਆ ਤਕਰੀਬਨ ਕੋਈ ਬੌਲੇ 'ਚ ਕੋਈ ਕੱਚੇ ਦੁੱਧ ਮੰਨ ਲਿਓ। ਖੋਲ ਕੇ ਤੋਰਦੇ ਵੀਰ ਸੰਦੀਪ ਇਹਨੂੰ ਵੀ।
ਇਹ ਸੰਧੂ ਸਾਹਿਬ ਜਿੰਨਾਂ ਦੇ ਲਿਆਂਦੀ ਆ ਉਹਨਾਂ ਦੇ ਪੰਦਰਾਂ ਕਿਲੋ ਤੋਂ ਬਾਹਰ ਚੱਲੂਗੀ, ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਆ।
ਸੋ ਅੱਛਾ ਜੀ, ਇਹ ਦੁੱਧ ਵਾਲੇ ਬੰਨੇ ਕਰਮ ਵਾਲੇ ਵੀ ਗੁਣਾਂ ਦੀ ਗੁੱਥਲੀ ਆ ਦੁੱਧ ਵਾਲੇ ਪਾਸੇ।
ਹਾਂਜੀ ਹਾਂਜੀ। ਚਲੋ ਏਡੀ ਮੈਂ ਇਹਨੂੰ ਆਂਦਾ ਵੀ ਕੀ ਆ, ਗੁਣਾਂ ਦੀ ਗੁਥਲੀ। ਹਾਂਜੀ,
ਠੀਕ ਹੈ ਭਰਾ। ਲਓ ਵੀ ਢਾਂਚਾ ਜ਼ਿਆਦਾਤਰ ਹੁੰਦਾ ਵੀ ਬਹੁਤੇ ਆਪਣੇ ਭੈਣ ਭਰਾ ਹਰੇਕ ਨੂੰ ਹੁੰਦਾ ਵੀ ਯਾਰ ਪੈਸੇ ਪਾਉਣੇ ਆ, ਸਾਈ ਬਿਆਨਾ ਪਾਉਣਾ ਖਾਤੇ 'ਚ ਕਿਸੇ ਭਰਾ ਦੇ, ਯਾਰ ਉੱਥੇ ਗਿਆ ਕੋਈ ਚੀਜ਼ ਨਾ ਛੋਟੀ ਨਿਕਲੇ। ਕੱਦ ਵੱਡਾ ਵੀਰੋ ਨਿਕਲੂਗਾ। ਕੱਦ ਵਾਲੇ ਪਾਸੇ ਮੇਰਾ ਭਰਾ ਨੋ ਡਾਊਟ ਤੁਸੀਂ ਆਪਦਾ ਬਿਲਕੁਲ ਬੇਧੜਕ ਸਾਈ ਬਿਆਨਾ ਪਾ ਲਿਓ ਵੀ ਕੱਦ ਵੱਡਾ, ਚੱਡੇ ਭਾਂਡੇ ਦੀ ਬੜੀ ਸਾਫ਼ ਆ। ਇਹਨੂੰ ਆਪਾਂ ਦੋ ਵਾਰੀ ਤੋੜ ਕੇ ਵਿਖਾਵਾਂਗੇ ਤੁਹਾਨੂੰ ਤਸੱਲੀ ਦੇ ਨਾਲ, ਠੀਕ ਆ ਜੀ। ਆਹ ਵੇਖੋ ਇੱਕ ਵਾਰੀ ਬੈਕ ਸਾਈਡ ਤੋਂ, ਪੱਧਰੀ ਪੁੱਧਰੀ ਪੂਰੀ ਆ ਬੈਕ ਸਾਈਡ ਤੋਂ, ਠੀਕ ਆ ਜੀ।
ਪੂਰਾ ਕੁਆਲਿਟੀ ਵਾਲਾ ਮਾਲ ਹੈ ਕੀ ਸੰਧੂ ਸਾਹਿਬ।
ਹਾਂ ਆ ਲਓ, ਲੈ ਵੀ ਸੰਦੀਪ ਇੱਕ ਵਾਰੀ ਹੋਰ ਮੋੜਦੇ ਆ ਇਹਨੂੰ।
ਜਿਹੜਾ ਭੈਣ ਭਰਾ ਆਊਗਾ ਨਾ ਉਹ ਖਾਲੀ ਨਾ ਜਾਊਗਾ ਇੱਥੋਂ।
ਹਾਂ ਲਓ ਜੀ ਕਰੋ। ਬਾਕੀ ਐਨ ਜਿਵੇਂ ਆਪਾਂ ਗੱਲ ਕਰਦੇ ਨਾ ਵੀ ਭੌਣ ਵਾਲੀ ਟੱਚ ਕਰਦੀ ਆ ਪੂਛ, ਠੀਕ ਆ ਜੀ। ਲੰਬੀ ਪੂਛ ਆ, ਲੰਬੀ ਪੂਛ ਵਾਲੀ ਆ ਕਰਮ ਵਾਲੀ, ਠੀਕ ਆ। ਤੇ ਐਨ ਬਿਲਕੁਲ ਬਰੀਕ ਪਤਲਾ ਪਿੰਡਾ। ਸੋ ਇਹ ਜਿਹੜੀ ਦੋਸਤੋ ਲੇਵੇਟਰ ਦੀ ਕੁਆਲਿਟੀ ਆ, ਮੈਂ ਹੁਣ ਮੌਕੇ ਤੇ ਖੜਾ ਜਿਹੜੀ ਚੀਜ਼ ਆਪਾਂ ਦੇਖ ਰਹੇ ਆ ਆਪਾਂ ਤੁਹਾਨੂੰ ਉਹ ਦੱਸ ਸਕਦੇ ਆ ਵੀ ਪੱਧਰ ਆ, ਕੋਈ ਬਾਈ ਨੀ ਗੀ, ਕੋਈ ਨੱਕਾ ਕੋਈ ਸਾਈਡ ਦਾ ਰੌਲਾ ਨਹੀਂਗਾ। ਨਾੜ ਬਿਲਕੁਲ ਮਿਲਕ ਨਾੜ ਦੋਵੇਂ ਪਾਸੇ ਮੋਟੀ ਆ ਤੇ ਕੱਦ ਵੱਡਾ, ਠੀਕ ਆ ਜੀ। ਸੋ ਸਟਾਰਟਿੰਗ ਚੰਗੀ ਆ। ਬਾਕੀ ਚਲੋ ਉਮੀਦ ਕਰਦੇ ਆ ਵੀ ਐਡੀ ਵੱਡੀ ਮੱਝ ਤੋਂ ਵੀ ਤੇਰਾਂ ਲੀਟਰ ਤੇਰਾਂ ਲੀਟਰ ਬਾਰਾਂ ਤੇਰਾਂ ਤੇਰਾਂ ਲੀਟਰ ਤੋਂ ਬਾਹਰ ਵਾਰੀ ਚੱਲਣ ਦੀ।
ਚੱਲੂਗੀ ਸੰਧੂ ਸਾਹਿਬ।
ਹਾਂ, ਮੱਝ ਵੱਡੀ ਆ। ਇੱਧਰ ਬਹਿਣੀ ਵਾਲੇ ਪੁੱਤ ਇੱਧਰਲੇ ਪਾਸੇ ਵੀ ਮਾਰ ਕੇ ਕੈਮਰਾ ਦਿਖਾ ਦਿਆ ਜੀ।
ਹਾਂਜੀ ਹਾਂਜੀ।
ਆ ਵਿਖਾ ਦੇ ਚੰਗੀ ਤਸੱਲੀ ਨਾਲ, ਠੀਕ ਆ। ਲੈ ਵੀ ਬਹੁਤ ਵਧੀਆ, ਠੀਕ ਆ। ਆਹ ਸਫਾਈ ਆ, ਠੀਕ ਆ ਜੀ। ਇਹ ਥਣ ਦਾ ਸਾਈਜ਼ ਆ, ਇਹ ਵਿਰਲਾ। ਤੇ ਵੀਰ ਸੰਦੀਪ ਦੇਵਾਂਗੇ ਕਿੰਨੇ ਦੀ ਆਪਣੇ ਸੱਜਣ ਵੀਰਾਂ ਨੂੰ?
ਸੰਧੂ ਸਾਹਿਬ ਮੁੱਲ ਤੇ ਭਾਵੇਂ ਇੱਕ ਦਸ ਪੰਦਰਾਂ ਕਰਾ ਲਈਏ, ਇੱਕ ਪੰਜ ਦੀ ਦੇ ਦਾਂਗੇ ਜੀ।
ਹਾਂ, ਇੱਕ ਪੰਜ ਦੀ।
ਹਾਂਜੀ,
ਰਿਆਇਤ ਹੁੰਦੀ ਹੈ, ਹੋਰ ਵੀ ਕਰ ਦਈਏ।
ਪੰਜ ਹਜ਼ਾਰ ਹੋਰ ਛੋਟ ਕਰ ਦਾਂਗੇ, ਪੂਰੇ ਲੱਖ ਦੀ ਦੇ ਦਾਂਗੇ।
ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਹਾਂਜੀ, ਪਿਛਲੀ ਦਾ ਵੀ ਆਪਾਂ ਜੇਬ ਚ ਪਵਾ ਹੀ ਦਿੱਤੇ, ਭੈਣ ਭਰਾਵਾਂ ਨੇ ਪਾ ਹੀ ਦਿੱਤੇ ਤੇ।
ਠੀਕ ਆ। ਹਾਂ ਹਾਂ ਠੀਕ ਆ, ਨਹੀਂ ਪਾਉਣਗੇ, ਚੀਜ਼ ਕੁਆਲਿਟੀ ਵੇਖ ਕੇ ਅਗਲਾ ਭੱਜ ਕੇ ਸੌਦਾ ਕਰਦਾ ਹੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਕੁਆਲਿਟੀ ਵਾਲੀਆਂ ਮੱਝਾਂ ਐ, ਦੁੱਧ ਵਾਲੀਆਂ।
ਹਾਂ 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 ਲਓ ਵੀ ਮੱਝ ਦੁੱਧ ਵਾਲੀ ਹੈ।
ਹਾਂਜੀ,
ਚਲੋ ਸਾਰੇ ਪਾਰਖੂ ਭਰਾ ਨੇ ਆਪਣੇ ਆਪਣੇ ਤੋਂ ਬਹੁਤ ਵੀਰ ਤਜਰਬਾ ਵੱਡਾ ਰੱਖਦੇ ਆ, ਹਰੇਕ ਸੂਝਵਾਨ ਮੇਰਾ ਭਰਾ ਹੈ। ਵੱਡੀ ਮੱਝ ਆ, ਪੂਰੇ ਲੱਖ ਦੀ ਆ, ਤੇ ਤੁਹਾਨੂੰ ਆਪਣਾ ਵੀਰ ਸੰਦੀਪ ਆਂਦਾ ਵੀ ਆਪਾਂ ਮੋੜ ਕੇ ਜੇਬ 'ਚ ਪਵਾਵਾਂਗੇ, ਮਤਲਬ ਛੋਟ ਛੱਪਾ ਮਰਜ਼ੀ ਅਨੁਸਾਰ ਕਰ ਦਿੱਤਾ ਜਾਊਗਾ।
ਕਰ ਦਿੱਤਾ ਜਾਊਗਾ ਸਹੀ,
ਤੇ ਪੂਰਾ ਲੱਖ ਤੁਸੀਂ ਇਹਦੀ ਜੇਬ 'ਚ ਨਹੀਂ ਪਾਉਣਾਗਾ, ਮਾਨਤਾਨ ਵੀਰ ਕਰ ਦੂਗਾ ਥੋੜਾ ਬਹੁਤ, ਠੀਕ ਹੈ।
ਮਾਨ ਤਾਨ ਕਰ ਦਾਂਗੇ ਜੀ। ਜਿਹੜਾ ਭੈਣ ਭਰਾ ਆਊਗਾ ਨਾ ਸੰਧੂ ਸਾਹਿਬ, ਉਹ ਖਾਲੀ ਨਹੀਂ ਜਾਊਗਾ, ਜੋ ਮੁੱਲ ਆਪਾਂ ਕੀਤੇ ਆ।
ਹਾਂ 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 ਅਗਲੀ ਮੱਝ ਆਪਣੇ ਕੋਲ ਵੀਰ ਸੰਦੀਪ ਆ ਆ ਗਈ ਹਨਾ, ਤੇ ਇਹਦਾ ਸੂਆ ਕਿਵੇਂ ਆ ਵੀਰ?
ਹਾਂਜੀ, ਇਹਦਾ ਖਾ ਤੀਜਾ ਸੂਆ ਜੇ।
ਤੱਜਾ ਨੀਲੀ 'ਚ ਰੱਖਦੀ ਪੈਰ ਹਨਾ, ਅੱਖ ਉੱਖ ਬੜੀ ਕਹਿਰ ਦੀ ਲੱਗੀ ਇਹਨੂੰ।
ਹਾਂਜੀ ਹਾਂਜੀ, ਨੀਲੀ ਜਿਹਾ। ਹਾਂਜੀ ਹਾਂਜੀ
ਤੇ ਤੀਜਾ ਸੂਆ ਚਲੋ ਮੰਨ ਲੈ ਕੋਈ, ਬਾਕੀ ਆਪਦੀ ਵੀਰ ਸਮਝ ਵੇਖ ਲੈ।
ਭੈਣ ਭਰਾ ਭਾਵੇਂ ਚੌਥਾ ਮੰਨ ਲਿਓ।
ਹਾਂ, ਆਹ ਥਣ ਵਿਖਾ ਦਿਓ ਜਸ਼ਨ ਪੁੱਤ, ਪੂਰੇ ਮੋਟੀ ਨਾੜ ਆ, ਮਿਲਕ ਨਾੜ ਦੋਵੇਂ ਪਾਸੇ ਮੋਟੀ ਆ, ਠੀਕ ਆ ਜੀ। ਤੇ ਥਣ ਦੋਹਰਾ ਹੀ ਲੱਗਾ ਕਰਮਾਂ ਵਾਲੀ ਨੂੰ।
ਸੰਧੂ ਸਾਹਿਬ, ਇਹ ਜਿਸ ਤਰ੍ਹਾਂ ਥਾਣੇ ਨਾ, ਏਡੀ ਪੋਲੀ ਚਵਾਈ ਹੈ, ਕਈਆਂ ਦੀ ਚਵਾਈ ਟਾਈਟ ਹੁੰਦੀ ਆ, ਇਹਦੀ ਚਵਾਈ ਬੜੀ।
ਹਾਂ ਹਾਂ ਹਾਂ, ਢਾਂਚਾ ਢੂੰਚਾ ਵੀ ਹਾਥੀ ਹੈ ਕਰਮਾਂ ਵਾਲਾ ਹਨਾ, ਵਜਨ ਵਜਨ ਪੂਰਾ।
ਹਾਂਜੀ, ਹਾਥੀ ਆ। ਤੇ ਐਰ ਕੀ ਮੈਂ ਐਰ ਕੀ ਮੈਂ ਵੀਡੀਓ ਦੇ ਵਿੱਚ ਮੱਝਾਂ ਕੁਆਲਿਟੀ ਵਾਲੀਆਂ ਪਾਉਣੀਆਂ।
ਹਾਂ ਨਹੀਂ ਮੱਝਾਂ ਵੀਰ ਚਲੋ ਸੰਦੀਪ, ਚਲੋ ਬਾਕੀ ਆਪਣੇ ਭੈਣ ਭਰਾਵਾਂ ਨੇ ਆਪਦਾ ਫੈਸਲਾ ਲੈਣਾ, ਪਰ ਜਿੱਥੋਂ ਤੱਕ ਆਪਾਂ ਦੇਖ ਰਹੇ ਹਾਂ ਵੀ ਹੈ ਪੱਧਰ ਪੁੱਧਰ ਇਕਸਾਰ, ਅੰਦਾਜ਼ਾ ਆਪਾਂ ਲਾ ਹੀ ਲੈਂਦੇ ਆ ਵੀ ਕਿਤੇ ਧਾਰਾਂ ਦੀ ਬਾਤ ਘਾਟ ਮਹਿਸੂਸ ਨਾ ਹੋਊਗੀ, ਨਾ ਹੈਗੀ ਆ ਥੱਲੇ।
ਹਾਂਜੀ ਹਾਂਜੀ, ਸਾਰੀਆਂ ਪੱਧਰ ਆ ਜੀ। ਹਾਂ, ਨਹੀਂ ਹੈਗੀ ਨਹੀਂ ਸੰਧੂ ਸਾਹਿਬ।
ਤੇ ਇਹ ਇਹਦੇ ਮਗਰ ਆ ਗਈ ਕੱਟੀ, ਕੱਟੀ ਹੋਊਗੀ ਤਕਰੀਬਨ, ਕਿਉਂਕਿ ਤਿੰਨ ਮੱਝਾਂ ਝੋਟੀਆਂ ਮਗਰ ਕੱਟੀਆਂ ਨੇ, ਇਹਦੇ ਮਗਰ ਆਪਾਂ ਕੱਟਾ ਦੱਸਿਆ ਨਾ, ਇਹਦੇ ਮਗਰ ਕੱਟੀ ਹੋਊਗੀ।
ਹਾਂਜੀ, ਕੱਟੀ ਆ ਜੀ। ਹਾਂਜੀ, ਇਹਦੇ ਮਗਰ ਕੱਟਾ।
ਤੇ ਇਹਨੂੰ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਅੱਜ ਅੱਠ ਦਿਨ ਹੋ ਗਏ ਸੂਈ।
ਅੱਠ ਦਿਨ ਹੋ ਗਏ ਆ।
ਹਾਂਜੀ, ਦੁੱਧ ਇਹਦੇ ਥੱਲੇ ਬਾਰਾਂ ਲੀਟਰ ਆ ਜੀ, ਨੈਟ ਪੂਰਾ।
ਕੋਈ ਦੁੱਧ ਦਾ ਵੇਰਵਾ ਕੀ ਇਹਦੇ ਥੱਲੇ ਹੋਊਗਾ? ਨੈਟ ਪੂਰਾ? ਠੀਕ ਹੈ ਜੀ, ਬਾਰਾਂ ਕਿਲੋ ਦੋਸਤੋ ਦੁੱਧ ਵੀਰਾਂ ਦਾ ਵੀ ਇਹਦੇ ਥੱਲੇ ਹਾਜ਼ਰ ਆ। ਬਾਕੀ ਢਾਂਚਾ ਇੱਕ ਵਾਰੀ ਪ੍ਰੋਪਰ ਤੁਸੀਂ ਦੇਖ ਲਓ, ਕੋਲੇ ਖੜਿਆਂ ਨੂੰ ਵੀਰ ਅੰਦਾਜ਼ਾ ਲਾ ਹੀ ਲੈਣ, ਠੀਕ ਆ ਜੀ। ਪੂਰੀ ਵੱਡੀ ਹਾਈਟ ਦੇ ਵਿੱਚ ਆ, ਬਹੁਤ ਖੂਬਸੂਰਤ। ਬਾਕੀ ਅਡਰ ਦੀ ਕੁਆਲਿਟੀ ਬਹੁਤ ਵਧੀਆ ਵਾ, ਸਿੰਗਲ ਹੱਡੀ, ਬਿਲਕੁਲ ਬਰੀਕ ਪਤਲਾ ਪਿੰਡਾ, ਠੀਕ ਆ। ਸੋ ਅੱਖ ਉੱਖ ਬਹੁਤ ਵਧੀਆ, ਬਿੱਲੀ ਮਣਕੀ ਅੱਖ ਆ ਗਈ ਹਨਾ।
ਜਿੱਡੀ ਸੰਧੂ ਸਾਹਿਬ ਜਿੱਡੀ ਮੱਝ ਹੈ ਨਾ, ਓਡੀ ਕੱਟੀ ਵੇਖੋ ਮਗਰ ਜਵਾਨ।
ਹਾਂ ਅੱਛਾ ਅੱਛਾ, ਵੀ ਕੱਟੀ ਵੀ ਪਲੀ ਪਲੋਸੀ ਆ।
ਹਾਂਜੀ, ਕੱਟੀ। ਹਾਂਜੀ, ਕੱਦ ਵਾਲੀ ਮਾਂ ਤੇ ਜਾਣੀ।
ਬਿਲਕੁਲ ਬਿਲਕੁਲ। ਦੇਖੋ ਜੀ ਇਹਦਾ ਫਿਰ ਮਤਲਬ ਜਾਂ ਬਾਪ ਵਾਲੇ ਪਾਸੇ ਬਾਪ ਤੇ ਜਾਂ ਮਾਂ ਵਾਲੇ ਪਾਸੇ ਮਾਂ ਤੇ ਜਾਣਾ ਹਨਾ, ਟੱਬਰਾਂ ਤੇ ਜਾਊਗਾ ਕੋਈ ਵੀ।
ਹਾਂਜੀ, ਸਹੀ ਗੱਲ ਹੈ, ਟੱਬਰਾਂ ਹੀ ਜਾਊਗਾ ਤੇ।
ਤੇ ਇਹ ਦੋਸਤੋ ਮੱਝ ਪੂਰੇ ਚੰਗੇ ਖੁੱਲੇ ਢਾਂਚੇ ਦੇ ਵਿੱਚ ਆ। ਸਿੰਗ ਸੁੰਗ ਕਰਮ ਵਾਲੀ ਦਾ ਵੇਖੋ ਬਿਲਕੁਲ ਛੋਟਾ, ਠੀਕ ਆ, ਛੋਟਾ ਸਿੰਗ ਆ, ਅੱਖਾਂ ਦੋਵੇਂ ਬਿਲਕੁਲ ਬਿੱਲੀਆਂ ਅੱਖਾਂ ਨੇ, ਮਣਕੀ ਅੱਖ ਕਹਿ ਲਓ, ਬਿੱਲੀ ਕਹਿ ਲਓ, ਰੈੱਡ ਕੋਲੇ। ਕੱਲ ਨੂੰ ਮੇਰਾ ਭਰਾ ਨੀਲੀ ਰਾਵੀ ਦੇ ਬੱਚੇ ਤੁਸੀਂ ਚੰਗੇ ਲੈ ਸਕਦੇ ਜੇ, ਕਿਸੇ ਨੀਲੀ ਰਾਵੀ ਦੇ ਸਾਹਣ ਤੋਂ ਲਵਾ ਲਿਆ ਜੇ, ਚੰਗੇ ਸੀਮਨ ਦੀ ਏਆਈ ਕਰਵਾ ਲਿਆ ਜੇ, ਬਾਕੀ ਬੱਚੇ ਚੰਗੇ ਪਾ ਦੂਗੀ। ਲਿਆ ਵੀਰ ਸੰਦੀਪ ਖੋਲ ਇਹਨੂੰ ਵੀ ਤੋੜ ਕੇ ਦਿਖਾ ਦਈਏ, ਠੀਕ ਆ। ਸੋ ਮੱਝ ਵੱਡੀ ਆ, ਪਸੰਦ ਆਊਗੀ। ਦੁੱਧ ਵਾਲੇ ਪਾਸੇ ਵੀ ਕਰਮ ਵਾਲੀ ਗੁਣਾਂ ਦੀ ਗੁੱਥਲੀ ਹੈ ਵੀ। ਬਾਰਾਂ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਅੱਗੇ ਜਿਹੋ ਜੀ ਮੇਰਾ ਫਾਰਮਰ ਭਰਾ ਸੇਵਾ ਕਰ ਲੂਗਾ, ਜਿੱਡੇ ਵੱਡੇ ਕੱਦ ਕਾਠ ਵਾਲੀ ਹੈ ਕਰਮ ਵਾਲੀ, ਦੁੱਧੋਂ ਇਹਨੇ ਪਤਾ ਨਹੀਂ ਕਿੰਨਾ ਕੁ ਟਾਪ ਹੋਰ ਲਾ ਦੇਣਾ, ਠੀਕ ਆ ਜੀ।
ਮੈਂ ਮੈਂ ਸਾਰਾ ਸੰਧੂ ਸਾਹਿਬ ਪੰਦਰਾਂ ਕਿਲੋ ਦਊਗੀ ਦੁੱਧ ਮੈਂ।
ਹਾਂ ਲੈ ਵੀ ਕਰਾ ਦੇ ਚੈੱਕ ਪੁੱਤ। ਲਓ ਜੀ, ਸੋ ਵਜਨ ਵਜੂਦ ਚੈੱਕ ਕਰੋ, ਠੀਕ ਆ ਜੀ, ਫੁੱਲ ਵਜਨ ਵਜੂਦ ਆ ਕਰਮਾਂ ਵਾਲੀ ਦਾ। ਤੇ ਕਈ ਵਾਰ ਪਸ਼ੂ ਹੁਣ ਬਿਲਕੁਲ ਤਾਜ਼ੇ ਸੂਏ ਸਾਰੇ, ਹਫਤੇ ਦੇ ਅਣਬਣ ਸਮਾਂ ਹੋ ਗਿਆ, ਥੋੜਾ ਸੂ ਸਵਾਦ ਦੇ ਵਿੱਚ ਹੁੰਦੇ ਆ ਕਰਮਾਂ ਵਾਲੇ, ਜਿਵੇਂ ਜਿਵੇਂ ਪੱਠੇ ਪੁੱਠੇ ਡੱਕੇ ਚੱਕਣਗੇ। ਬਾਕੀ ਮਾਰਕਿੰਗ ਵੀ ਆਪਾਂ ਨੋਟ ਕਰਾ ਦਿੰਦੇ ਆ। ਮਗਰਲੇ ਪੈਰ ਵੀ ਤੁਸੀਂ ਵੇਖੋਗੇ ਮਾਰਕਿੰਗ ਆ, ਅਗਲੇ ਪੈਰਾਂ ਤੇ ਵੀ ਮਾੜਾ ਮੋੜ ਕੋਈ ਜਵਾਬ ਦਿਸ ਪਏ ਤਾਂ ਦਿਸ ਪਏ, ਨਹੀਂ ਤੇ ਮਗਰਲੇ ਪੈਰ ਜਵਾਬ ਦੇ ਵਿੱਚ ਆ, ਠੀਕ ਆ ਜੀ। ਤੇ ਇਹ ਜਿਹੜੀ ਲੇਵੇ ਦੀ ਬਣਤਰ, ਇਹ ਪੂਰਾ ਬਾਡੀ ਸਟਰਕਚਰ ਇਸ ਮੈਂਹ ਦਾ, ਤੇ ਪਲੀ ਪਲੋਸੀ ਕੱਦ ਕਾਠ ਵਾਲੀ ਮੱਝ ਆ ਮੇਰਾ ਭਰਾ, ਠੀਕ ਆ ਜੀ। ਕੱਲ ਨੂੰ ਚਲੋ ਇਹੋ ਜਿਹੇ ਨਸਲ ਤੋਂ, ਜਾਤ ਤੋਂ ਆਪਾਂ ਬੱਚੇ ਬੁੱਚੇ ਚੰਗੇ ਲੈ ਸਕਦੇ ਆ, ਅੱਗੇ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਹੋਵੇ ਖਾਸ ਤੌਰ ਤੇ। ਬਹੁਤ ਖੂਬਸੂਰਤ ਆ, ਠੀਕ ਆ ਜੀ। ਤੇ ਇਹ ਵੀਰ ਸੰਦੀਪ ਕਿੰਨੇ ਦੀ ਦੇ ਰਹੇ ਆ ਅੱਜ ਆਪਾਂ?
ਹਾਂਜੀ ਹਾਂਜੀ। ਇਹਦਾ ਸੰਧੂ ਸਾਹਿਬ ਮੁੱਲ ਇੱਕ ਦਸ ਕਰਦੇ ਆ ਜੀ।
ਵੀ ਅਖੀਰਲਾ ਨਾਗ ਆ, ਆਪਾਂ ਪੂਰੀ ਕਸਰ ਕੱਢ ਕੇ ਦੇਣੀ ਹੈ ਚੀਜ਼। ਕੋਈ ਯਾਦ ਕਰੇ ਆਪਣਾ ਭਰਾ ਲੈ ਕੇ ਜਾਵੇ ਕਿ ਮਾਲ ਆਪਣੇ ਕੋਲੋਂ।
ਸਾਰੀਆਂ ਕਸਰਾਂ ਕੱਢ ਦਈਏ ਇਹਦਾ। ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਦੀ, ਇੱਕ ਪੰਜ ਦੀ ਦੇ ਦੇ ਵੀਰ, ਬਾਰਾਂ ਕਿਲੋ ਦੁੱਧ ਆ, ਚਲੋ ਮੈਂ ਵੀ ਵੱਡੀ ਆ, ਆਹੋ ਇੱਕ ਪੰਜ ਦੀ ਦੇ ਦੇ।
ਹਾਂਜੀ, ਮੈਂ ਹੀ ਵੱਡੀ ਆ ਵੇਖੋ ਸੰਧੂ ਸਾਹਿਬ।
ਬਾਕੀ ਆਏਗਾ ਤਾਂ ਮੌਕੇ ਤੇ ਉਹਨਾਂ ਦੀ ਵੀ ਕਿਤੇ ਸੁਣ ਲਈ ਮੰਨ ਲਈ ਮੇਰੇ ਭਰਾਵਾਂ ਨੇ।
ਕੋਈ ਗੱਲ ਨਹੀਂ, ਮਾਨ ਤਾਨ ਕਰਾਂਗੇ ਭੈਣ ਭਰਾਵਾਂ ਦਾ।
ਹਾਂ
ਵੇਖੋ ਲੇਵੇ, ਵੇਖੋ ਚੱਡੇ ਕਿੱਡੇ ਕਿੱਡੇ ਲੇਵੇ ਲਈ ਫਿਰਦੀਆਂ ਕਰਮਾਂ ਵਾਲੀਆਂ।
ਹਾਂ ਹਾਂ, ਆ ਵਿਖਾ ਦਿਓ।
ਸੰਧੂ ਸਾਹਿਬ ਆਪਾਂ ਮੁੱਲ ਹੀ ਉਹ ਪਾਇਆ ਮਤਲਬ ਕਿ ਲੈਣ ਦੇਣ ਵਾਲਾ ਵੀ, ਮਤਲਬ ਕਿ ਇਹ ਇਹੋ ਜਿਹੀ ਮੱਝ ਦਾ ਮੰਨ ਲਓ ਭੈਣ ਭਰਾ ਇੱਕ ਵੀਹ ਤੀਹ ਵੀ ਪਾਉਂਦੇ ਆ, ਪਰ ਨਹੀਂ ਆਪਾਂ ਮੰਨ ਲਓ ਮਾਲ ਵੇਚਣਾ ਵਾ।
ਹਾਂ ਹਾਂ, ਵੇਚਣਾ ਵੇਚਣਾ ਵੀਰੇ ਬਿਲਕੁਲ।
ਹਾਂਜੀ,
ਤੇ ਇਸ ਤੋਂ ਬਾਅਦ ਸੰਦੀਪ ਇੱਕ ਉਹ ਆਪਣੇ ਆਪਣੇ ਕੱਟਾ ਪੁੱਤ ਵਿਖਾ ਦਿਓ, ਕੱਟੀ ਵਿਖਾ ਦਿਓ ਜੀ,
ਆਹ ਕੱਟੀਏ ਜੀ,
ਠੀਕ ਆ ਜੀ। ਇਹਦੇ ਮਗਰ ਕੱਟੀ ਸੀ, ਠੀਕ ਆ ਜੀ, ਕੱਟੀ ਵਿਖਾ ਦਿੰਨੇ ਆ। ਬਾਕੀ ਜਿਹੋ ਜਿਹੀ ਮਾਂ ਦਾ ਢਾਂਚਾ ਤੇ ਉਹੋ ਜਿਹੀ ਵੇਖੋ ਕੱਟੀ ਪਲੀ ਪਲੋਸੀ।
ਆਹ ਵੇਖੋ।
ਆਹ ਦੇਖੋ ਜੀ। ਚਲੋ ਕਿਸੇ ਭਰਾ ਨੇ ਅੱਗੇ ਮੋਹਰਾ ਦੇ ਮਾਲੀ ਤੋਂ ਲਵਾ ਲਿਆ ਕਿਤੇ ਸੀਮਨ, ਚਾਹੇ ਉਹਨੇ ਡਾਇਰੈਕਟ ਜੰਪ ਕਰਾ ਲਿਆ, ਪਰ ਬੱਚੇ ਮੇਰਾ ਭਰਾ ਨੀਲੀ ਦੇ ਲੈ ਸਕਦੇ ਹੋ ਤੁਸੀਂ ਉਸ ਮੱਝ ਤੋਂ।
ਹਾਂਜੀ ਹਾਂਜੀ।
ਇਹ ਅੱਜ ਵੀਰ ਸੰਦੀਪ ਦੇ ਬਿਲਕੁਲ ਫਾਰਮ ਤੇ ਦੋਸਤੋ ਚਾਰ ਹੀ ਐਨੀਮਲ ਸੀਗੇ, ਚਾਰੇ ਬਿਲਕੁਲ ਸੱਜਰਾਂ ਸੂਈਆਂ ਨੇ, ਤਾਜ਼ੀਆਂ ਝੋਟੀਆਂ ਮੱਝਾਂ ਨੇ। ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ, ਠੀਕ ਆ ਜੀ। ਤੇ ਸੰਦੀਪ ਇੱਕ ਵੀਰੇ ਆਪਣੇ ਨੰਬਰ ਜਿਹੜੇ ਕਰ ਦਈਏ ਸਾਂਝੇ।
ਸੰਧੂ ਸਾਹਿਬ ਨੰਬਰ ਹੈਗਾ ਅਠਾਨਵੇਂ ਸੱਤ ਤੇਈ ਸੱਠ ਨੌ ਸਤਾਸੀ।
ਹਾਂਜੀ ਹਾਂ ਠੀਕ ਹੈ ਭਰਾ।
ਹਾਂਜੀ,
ਸੋ ਦੋਸਤੋ ਇਹ ਨੰਬਰ ਆ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਕਾਲ ਕਰਕੇ ਗੱਲਬਾਤ ਕਰ ਲਿਓ, ਠੀਕ ਆ ਜੀ। ਮਾਲ ਇਹਨਾਂ ਦੇ ਕੋਲ ਆਇਆ ਗਿਆ ਰਹਿੰਦਾ, ਪੁੱਛ ਗਿੱਛ ਕਰਦੇ ਰਿਹਾ ਕਰੋ। ਤਕਰੀਬਨ ਚਲੋ ਮੇਰੇ ਭਰਾ ਕੋਈ ਦੋ ਚੌਂ ਸੱਤਾਂ ਦਸਾਂ ਥਾਵਾਂ ਤੋਂ ਟਰਾਈ ਮਾਰ ਕੇ ਆਓ, ਕੋਈ ਹਜ਼ਾਰ ਦੋ ਹਜ਼ਾਰ ਨਹੀਂ, ਕੋਈ ਪੰਜ ਦਸ ਹਜ਼ਾਰ ਰੁਪਈਆ ਜਿਹੜਾ ਮਾਲ ਤੁਹਾਨੂੰ ਸਸਤਾ ਹੀ ਦਊਗਾ ਵੀਰ।
ਸਸਤਾ ਮਿਲੂਗਾ ਜੀ।
ਤੇ ਚੀਜ਼ ਵੀ ਚਲੋ ਸਾਫ਼ ਸੁਥਰੀ, ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ ਵੀ ਇਹਨਾਂ ਦਾ ਪੁਰਾਣਾ ਅੱਡਾ, ਠੀਕ ਆ ਜੀ, ਪੀੜ੍ਹੀ ਦਰ ਪੀੜ੍ਹੀ ਪਿਓ ਦਾਦੇ ਤੋਂ ਕੰਮ ਜਿਹੜਾ ਤੁਰਿਆ ਆ ਰਿਹਾ। ਹਰੇਕ ਨੂੰ ਹੁੰਦਾ ਵੀ ਆਪਣਾ ਜਿਹੜਾ ਬਿਲਕੁਲ ਵਕਾਰ ਆ, ਵਿਹਾਰ ਇਸੇ ਤਰ੍ਹਾਂ ਬਣਿਆ ਰਹੇ ਲੰਬਾ ਸਮਾਂ।
ਸੰਧੂ ਸਾਹਿਬ ਜਿਤਨਾ ਦੁੱਧ ਮਈਆਂ ਥੱਲੇ ਦੱਸਿਆ ਨਾ, ਇਹ ਆ ਖਰਾ ਦੁੱਧ।
ਹਾਂ ਹਾਂ
ਇਹ ਨਹੀਂ ਵੀ ਦੱਸਿਆ ਆਪਾਂ ਬਾਰਾਂ ਕਿਲੋ ਨਿਕਲਣਾ ਸੱਤ ਕਿਲੋ, ਉਹ ਕੰਮ ਨਹੀਂ ਜੇ ਹੈਗਾ।
ਹਾਂ
ਭਾਵੇਂ ਭੈਣ ਭਰਾ ਦੋ ਡੰਗ ਚੋਵੇ, ਚਾਰ ਡੰਗ ਚੋਵੇ, ਆਪਣੇ ਘਰ ਦਾ ਰਹਿਣ ਦਾ ਵੀ ਪ੍ਰਬੰਧ ਆ, ਕੋਈ ਗੱਲ ਨਹੀਂ ਆ।
ਹਾਂ, ਠੀਕ ਹੈ,
ਭੈਣ ਭਰਾ ਜਿਹਨੇ ਪੈਸੇ ਦੇਣੇ ਉਹਨਾਂ ਚੀਜ਼ ਤੁਹਾਨੂੰ ਪਤਾ ਵੇਖ ਕੇ ਲੈਣੀ।
ਹੂੰ ਸਹੀ ਹੈ ਜੀ, ਸਹੀ ਹੈ।
ਹਾਂਜੀ,
ਲਓ ਵੀ ਦੋਸਤੋ, ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।
ਮਾ
ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ।